ਰੋਟੀ ਤਾਂ ਖਾ ਲਈ ਆ, ਹੁਣ ਇੱਥੇ ਬਹਿ ਕੇ ਕੀ ਕਰਨਾ ਵਾ? ਚਲੋ ਗਾ ਚੱਲੀਏ ਟਾਈਮ ਨਾਲ ਘਰ, ਘਰ ਦੇ ਵੀ ਕੰਮ ਵੇਖਣੇ ਆ।
ਚਲੋ ਆ ਫਿਰ ਚੱਲੀਏ।
ਉਹ ਕੀ ਗੱਲ, ਤੁਸੀਂ ਤਿਆਰੀ ਵੀ ਕਰ ਲਈ ਆ? ਹੈਂ?
ਹੋਰ ਕੀ ਹਾਲ ਚਾਲ ਜੀ?
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਬੈਠੋ ਦੋ ਮਿੰਟ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਮਾਮਾ ਜੀ। ਬਸ ਵਧੀਆ ਜੀ, ਤੁਸੀਂ ਸੁਣਾਓ?
ਬੈਠੋ ਬੈਠੋ ਦੋ ਮਿੰਟ।
ਨਹੀਂ, ਅਸੀਂ ਨਾ ਹੁਣ ਰੋਟੀ ਪਾਣੀ ਖਾ ਲਿਆ ਵਾ ਤੇ ਰੋਟੀ ਪਾਣੀ।
ਹੈਂ?
ਬੜੇ ਚਿਰ ਦੇ ਆਏ ਆ।
ਉਹ ਬਹੁ ਘੜੀ ਗੱਲਬਾਤ ਮਾਰਦੇ ਆ, ਆਜੋ।
ਉਹ ਮੈਂ ਗੱਲ ਤਾਂ
ਹੈਂ?
ਨਹੀਂ, ਸੈਰ ਵੀ ਇਕੱਲਾ ਘਰ ਵਾ, ਉਹ ਵੀ ਢੀਕਦਾ ਹੋਣਾ ਵਾ ਵੀ ਆਏ ਨੀ
ਸੁਣ ਲਾ।
ਤੁਸੀਂ ਫੋਨ ਹੀ ਨਹੀਂ ਕੀਤਾ ਅੱਜ।
ਗੇ। ਸਵੇਰੇ ਸਵੇਰੇ ਸਾਡੀ ਸਲਾਹ ਬਣ ਗਈ ਵੀ ਚੱਲ ਹੋਈ ਹੁੰਦੇ ਆ।
ਉਹ ਪੁੱਤ ਅਚਾਨਕ ਹੀ ਸਲਾਹ ਬਣ ਗਈ ਤੇ ਮੈਂ ਕਿਹਾ ਚੱਲ ਮਾਰ ਆਉਂਦੇ।
ਉਹ ਮੇਰੀ ਗੱਲ ਸੁਣੋ, ਖੌਪੀਆ ਹੋ ਗਿਆ ਵਾ ਤੇ ਚੁੱਪ ਕੇ ਰਾਤ ਨੂੰ ਸਵੇਰੇ ਉੱਠ ਕੇ ਚੱਲ ਜਿਓ।
ਨਹੀਂ ਨਹੀਂ, ਮੁੰਡਾ ਵੀ ਢੀਕਦਾ ਹੋਣਾ ਵਾ।
ਤੇ ਕੋਈ ਨਾ, ਆਪਣੇ ਯਾਰ ਦੋਸਤ ਤੁਹਾਡਾ ਲਾਗੇ ਸੱਦ ਲੂਗਾ।
ਨਹੀਂ ਨਹੀਂ ਭਾਜੀ, ਅੱਜ ਕੱਲ੍ਹ ਸਮਾਂ ਨਹੀਂ ਹੈਗਾ ਕਿਸੇ ਨੂੰ ਘਰ ਸਵਾਲਣ ਦਾ, ਤੁਹਾਨੂੰ ਵੀ
ਤੁਹਾਨੂੰ ਬਾਕੀ
ਆਹੋ, ਗੱਲ ਤੇ ਹੈਗੀ ਤੁਹਾਡੀ ਸਹੀ।
ਪਤਾ ਵਾ ਕਿੱਦਾਂ ਦਾ ਸਮਾਂ ਚੱਲਣ ਡਿਆ ਵਾ।
ਡੇਰਾ ਹੈਗਾ ਵਾ, ਤੁਹਾਨੂੰ ਇਸ ਗੱਲ ਦਾ ਪਤਾ ਹੀ ਆ ਲੁੱਟਾਂ ਖੋਹਾਂ ਕਿੱਦਾਂ ਹੋਣ ਡੀਆਂ।
ਹਾਂ ਹਾਂ ਹਾਂ। ਉਹ ਬਹਿ ਜਾਓ ਦੋ ਮਿੰਟ ਫਿਰ ਵੀ।
ਨਹੀਂ, ਅਸੀਂ ਫੇਰ ਆਵਾਂਗੇ, ਮਾਰ ਜਾਂਗੇ ਚੱਕਰ ਫਿਰ।
ਨਹੀਂ, ਫੇਰ ਆਵਾਂਗੇ, ਫੇਰ ਕਿਸੇ ਦਿਨ ਮਾਰਾਂਗੇ ਚੱਕਰ।
ਚਲੋ ਠੀਕ ਹੈ,
ਹਾਂ, ਚੰਗਾ ਫਿਰ।
ਚਲੋ ਠੀਕ ਹੈ।
ਆ ਲੈ ਪੁੱਤ, ਖਾਣ ਨੂੰ ਕੁਛ ਨਹੀਂ।
ਰਹਿਣ ਦੇਣਾ ਸੀ ਮਾਮੀ ਜੀ।
ਉਹ ਕੋਈ ਗੱਲ ਨਹੀਂ, ਖਾਣ ਨੂੰ ਲੈ ਲਈ ਕੁਛ। ਆ ਰਾਹ 'ਚ ਨਾ ਗਰਮੀ ਬੜੀ ਸੀ ਤੇ ਖਲੋਤੇ ਨਹੀਂ ਕਿਤੇ ਵੀ, ਰਵਾਂ ਰਵੀ ਆ ਗਏ ਛੇ ਛੇਤੀ।
ਠੀਕ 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 ਠੀਕ।
ਤੇ ਖਾਣ ਨੂੰ ਲੈ ਆਵੀਂ ਕੁਛ, ਚੰਗਾ।
ਚਲੋ ਫਿਰ ਚੱਲੀਏ।
ਪੰਜ ਸੌ ਬੱਲੇ।
ਚੰਗਾ ਭੈਣ, ਫਿਰ ਅਸੀਂ ਚੱਲਦੇ ਆਂ।
ਲੈ ਮੈਂ ਤਾਂ ਚਾਹ ਧਰੀ ਆ, ਫੇਰ ਤੁਸੀਂ ਉੱਠ ਵੀ ਪਏ ਜੇ।
ਨਹੀਂ, ਚਾਹ ਨਹੀਂ ਹੁਣ ਪੀਣੀ, ਅਸੀਂ ਲੇਟ
ਨਹੀਂ ਨਹੀਂ, ਚੱਲੀਏ ਹੁਣ।
ਲੈ
ਹੋ ਜਾਣਾ ਵਾ।
ਵੀ ਵੀਰ ਤੇ ਨੇ ਗਾਲੀ ਬੜੀ ਪਾਈ ਆ ਤੇ ਮੈਂ ਤਾਂ ਆਖਿਆ ਦਸ ਮਿੰਟ
ਆ ਵੇਖ ਲਓ। ਹੈ
ਆਲਾ ਮੇਰੀ ਭੈਣ ਨਾ।
ਬਹਿੰਦੇ।
ਨਹੀਂ ਨਹੀਂ ਵੀਰ, ਮੈਨੂੰ ਪੈਸਿਆਂ ਦੀ ਨੀ ਲੋੜ।
ਨਹੀਂ ਕੋਈ ਸੂਪ ਸਾਟ ਪਾਣੀ। ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ।
ਚੱਲ ਕੋਈ ਨਹੀਂ ਭੈਣ ਜੀ, ਹੁਣ ਰੱਖੜੀ ਤੇ ਆਇਓ, ਚੰਗਾ।
ਉਹ ਚੱਲ ਯਾਰ, ਕੋਈ ਗੱਲ ਨਹੀਂ, ਰੱਖੜੀ ਤੇ ਦੇ ਦੀ ਯਾਰ।
ਨਹੀਂ ਨਹੀਂ,
ਕੋਈ ਗੱਲ ਨਹੀਂ,
ਉਹ ਨਹੀਂ, ਕੋਈ ਗੱਲ ਨਹੀਂ ਯਾਰ, ਰੱਖੜੀ ਤੇ ਫੇਰ
ਹੈਂ?
ਫੇਰ ਦੇ ਦਾਂਗੇ ਰੱਖੜੀ ਤੇ,
ਦੇ ਦਾਂਗੇ।
ਚੱਲ ਕੋਈ ਗੱਲ ਨਹੀਂ, ਰੱਖੜੀ ਤੇ ਆਉਣਾ ਕਿਉਂ ਨਹੀਂ ਆ?
ਫੇਰ ਦੇ ਦਾਂਗੇ।
ਕੱਲਾ ਕੱਲਾ ਵੀਰ ਆ ਮੇਰਾ ਸੌ ਸੁੱਖਣਾ ਦਾ। ਜ਼ਰੂਰ ਆਉਂਗੀ ਭਾਬੀ ਮੈਂ।
ਆਹੋ, ਆਇਓ।
ਹਾਂ ਜ਼ਰੂਰ ਆਉਂਗੀ ਮੈਂ, ਕੋਈ ਨਹੀਂ।
ਚੰਗਾ ਭਾਜੀ,
ਚੰਗਾ ਫਿਰ ਅਸੀਂ ਚੱਲਦੇ ਹਾਂ।
ਚਲੋ ਠੀਕ ਹੈ, ਠੀਕ
ਚੰਗਾ ਭੈਣ।
ਕਰੋ ਤੁਸੀਂ ਆਪਣਾ ਕੰਮ ਕੋ।
ਚਲੋ ਠੀਕ ਆ।
ਠੀਕ ਠੀਕ। ਗੇੜਾ ਮਾਰਦੇ ਰਿਹਾ ਕਰੋ ਯਾਰ।
ਨਹੀਂ, ਆਵਾਂਗੇ ਆਵਾਂਗੇ ਜ਼ਰੂਰ।
ਆਹੋ। ਭਰਾ ਤੇਰੇ ਨੇ ਅੱਜ ਕਿੱਥੋਂ ਦਿਲ ਕੱਢਿਆ ਇੰਨਾ ਹੈ?
ਮੈਨੂੰ ਤੇ ਨਾ ਚਾਅ ਹੀ ਬੜਾ ਵਾ ਵੀ ਸ਼ੁਕਰ ਆ ਮਾਲਕਾ, ਮੇਰਾ ਭਰਾ ਭਰਜਾਈ ਆਏ ਆ।
ਬਹਿ ਜਾ।
ਭੈਣਾਂ ਵਾਸਤੇ ਨਾ ਐਉਂ ਜਿੱਦਾਂ ਕਿਤੇ ਚੰਨ ਹੀ ਚੜ ਜਾਂਦਾ ਵਾ ਜਦੋਂ ਕੋਈ ਪੇਕਿਆਂ ਤੋਂ ਆਉਂਦਾ ਵਾ।
ਕੋ ਪਈ ਆ ਮਨ ਚ ਮਿਹਰ ਹੈ।
ਸਹੀ ਗੱਲ ਵਾ, ਭਾਬੀ ਮੇਰੀ ਨੇ ਏਦਾਂ ਕਰ ਕਰਕੇ ਵੇਂਦੀ ਸੀ ਏਸੀ ਵੱਲ ਵੀ ਇਹਨਾਂ ਨੇ ਏਸੀ ਵੀ ਲਵਾ ਲਿਆ ਵਾ ਹੈ।
ਹੈ। ਹੂੰ ਹੂੰ।
ਤੇ ਚੱਲ ਉਹਨੇ ਵੇਖਿਆ ਹੀ ਆ ਨਾ ਆਣ ਕੇ ਵੀ ਘਰ ਬਾਰ ਬਣਾ ਲਿਆ ਵਾ ਸਾਰਾ। ਚੰਗਾ ਹੋਇਆ ਸਗਵਾਈ ਸੀ ਨਾਲ, ਸਭ ਕੁਝ ਵੇਖ ਗਈ ਆ।
ਨਾਲੇ ਨਾ ਉਹਦੇ ਵੀ ਕਹਿੰਦਾ ਸੀ, ਕਹਿੰਦਾ ਵੀ ਏਸੀ ਬੰਦ ਕਰ ਦਿੰਦੀ ਹੈ।
ਅੱਛਾ, ਚੱਲ ਕੋਈ ਗੱਲ ਨਹੀਂ,
ਆਹੋ। ਉਹ ਵੀ ਨਿੱਕੀਆਂ ਨਿੱਕੀਆਂ ਗੱਲਾਂ ਮੈਨੂੰ ਸੁਣਾਉਂਦਾ ਰਹਿੰਦਾ ਵਾ ਵੀ ਮਾਮੀ ਇਸ ਤਰ੍ਹਾਂ ਕਰਦੀ, ਇਸ ਤਰ੍ਹਾਂ ਕਰਦੀ।
ਚੱਲ ਤਾਂ ਹੀ ਤੇ ਤੁਸੀਂ ਏਸੀ ਲਵਾਤਾ ਵਾ।
ਹੈਂ? ਉਹੋ ਤੇ ਗੱਲ ਵਾ।
ਆਹੋ, ਤੇ ਪਰ ਨਾ ਮੈਨੂੰ ਅੱਜ ਬੜੀ ਖੁਸ਼ੀ ਹੋਈ ਆ ਵੀ ਚੱਲ ਆਏ ਤੇ ਸਹੀ ਆ ਨਾ, ਜਿੱਦਾਂ ਮਰਜ਼ੀ ਆ। ਹੁਣ ਵੇਖ ਲਾ, ਰੱਖੜੀ ਵੱਲੋਂ ਵੀ ਜ਼ੋਰ ਲਾਉਣ ਡੇ ਸੀਗੇ ਵੀ ਰੱਖੜੀ ਬੰਨਣ ਭੈਣ ਜ਼ਰੂਰ ਆਵੀਂ। ਹੁਣ ਮੈਂ ਜ਼ਰੂਰ ਜਾਣਾ ਜੇ, ਹੁਣ ਡੱਕਿਓ ਨਾ, ਮੇਰੇ ਨਾਲ ਤੁਸੀਂ ਵੀ ਜਾਇਓ।
ਤੂੰ ਤੂੰ ਪਤਾ ਨਹੀਂ ਗੱਲ ਕੋ ਨੋਟ ਕੀਤੀ ਕਿ ਨਹੀਂ ਕੀਤੀ, ਪਰ ਭਰਜਾਈ ਦੇ ਦਾ ਬੂਥਾ ਫੇਰ ਬਣਿਆ ਸੀ।
ਉਹ ਨਹੀਂ ਨਹੀਂ, ਉਹ ਇਦਾਂ ਬਣਾ ਛੱਡਦੀ, ਕੋਈ ਗੱਲ ਨਹੀਂ, ਐਵੇਂ ਨਹੀਂ ਗੁੱਸਾ ਕਰੀਦਾ, ਆਈ ਤੇ ਹੈਗੀ ਆ ਨਾ।
ਹੈਂ? ਹੈਂ? ਆਹੋ, ਇਹ ਤੇ ਗੱਲ ਤੇਰੀ ਸਹੀ ਆ।
ਹੁਣ ਰੱਖੜੀ ਤੇ ਆਪਾਂ ਦੋਵੇਂ ਜੀ ਜਾਵਾਂਗੇ, ਚੰਗਾ?
ਹੂੰ ਹੂੰ।
ਆਹੋ, ਦੋਵੇਂ ਜੀ ਜਾਵਾਂਗੇ ਰੱਖੜੀ ਬੰਨਣ।
ਚੱਲਾਂਗੇ। ਕੋਈ ਨਹੀਂ, ਕੋਈ ਨਹੀਂ।
ਆਹੋ, ਕਿੰਨੀ ਕੁ- ਕਿੰਨਾ ਕਹਿ ਕੇ ਗਿਆ ਵਾ ਭਾਈਆ ਤੂੰ ਵੀ ਆਈ।
ਦੱਸਾਂ ਗੱਲ ਕੀ ਆ, ਮੇਰੀ ਗੱਲ ਸੁਣ, ਬੰਦਾ ਚਾਅ ਕਰੇ ਨਾ ਤੇ ਕਿਹਦਾ ਜੀ ਕਰਦਾ ਵਾ ਰਹਿਣ ਨੂੰ ਘਰ, ਤੇ ਬੰਦਾ ਕਹਿੰਦਾ ਚੱਲ ਫੇਰਾ ਮਾਰ ਆਈਏ।
ਹੂੰ
ਹੈਂ, ਅੱਗੇ ਮੈਂ ਆਉਂਦਾ ਜਾਂਦਾ ਹੋ ਆਉਂਦਾ ਹੁੰਦਾ ਸੀ, ਉਹ ਫਿਰ ਇਹ ਗੱਲਾਂ ਨਹੀਂ ਚੰਗੀਆਂ ਕਰਦੀ ਹੁੰਦੀ ਜਿੱਥੋਂ ਮੇਰਾ ਮਨ ਚੁੱਕਿਆ ਗਿਆ।
ਹਾਂ ਸਹੀ ਗੱਲ ਵਾ। ਆਹੋ ਹਾਂ, ਚਲੋ ਕੋਈ ਗੱਲ ਨਹੀਂ, ਵਾਧਾ ਘਾਟਾ ਹੋ ਹੀ ਜਾਂਦਾ ਵਾ। ਪਰ ਅੱਜ ਨਾ ਇੱਕ ਗੱਲ ਹੈਰਾਨੀ ਦੀ ਆ ਵੀ ਮੇਰੀ ਭਾਬੀ ਦੇ ਆਉਣਾ ਨਹੀਂ, ਵੀਰ ਭਾਵੇਂ ਇਕੱਲਾ ਹੀ ਆ ਜਾਂਦਾ, ਪਤਾ ਨਹੀਂ ਕਿੱਦਾਂ ਅੱਜ ਜੀ ਕਰ ਪਿਆ ਇਹਦਾ ਆਉਣ ਨੂੰ।
ਹੂੰ
ਫਿਰ ਉਹਦੇ ਨੂੰ ਵੀ ਪੰਜ ਸੌ ਰੁਪਇਆ ਦੇ ਗਈ ਆ, ਮੈਨੂੰ ਵੀ ਦੇ ਗਏ ਆ।
ਆਹੋ, ਮੈਂ ਕਹਿਣਾ ਵਾ ਏਡਾ ਵੱਡਾ ਦਿਲ ਨਹੀਂ ਤੇ ਮੋਈ ਮੱਖੀ ਨਾ ਛੱਡੇ ਹੱਥੋਂ।
ਉਹ ਤੇ ਗੱਲ ਵਾ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਕੀ ਬਣ ਡਿਆ ਵਾ।
ਹੂੰ ਹੂੰ ਚਲੋ ਚੱਲ ਇੰਨਾ ਚੰਗਾ ਵੀ ਸ਼ੁਕਰ ਵਾ ਮਹਾਰਾਜ ਦੀ ਘੜੀ ਨੂੰ ਕੋਈ ਪਾਸਾ ਮੁੜਿਆ ਵਾ,
ਆਹੋ ਚਲੋ ਆਏ ਤੇ ਸਹੀ, ਜਿੱਦਾਂ ਮਰਜ਼ੀ ਆ, ਆਏ ਤੇ ਸਹੀ ਆ ਮੇਰੇ ਕੋਲ।
ਹਨਾ। ਉਹੋ ਤੇ ਗੱਲ ਆਹੋ।
ਆ ਭੈਣਾਂ ਨੂੰ ਕੀ ਚਾਹੀਦਾ ਹੁੰਦਾ? ਕੁਛ ਨਹੀਂ ਚਾਹੀਦਾ, ਬਸ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਭੈਣਾਂ ਤੇ।
ਹੂੰ ਹੂੰ ਮੇਰਾ
ਠੀਕ ਵਾ ਨਾ? ਜੇ ਪੰਜ ਸੌ ਦੇ ਗਏ ਆ, ਪੰਜ ਸੌ ਉਹਦੇ ਨੂੰ ਦੇ ਗਏ, ਪੰਜ ਸੌ ਮੈਨੂੰ, ਮੇਰੀ ਕਿਹੜੀ ਉਮਰ ਲੰਘ ਜਾਣੀ ਆ।
ਮੇਰੀ ਗੱਲ ਸੁਣ ਲਾ, ਪ੍ਰਭ ਨੇ ਵੀ ਆਉਣਾ ਵਾ ਰਖੜੀ ਤੇ, ਤੇ ਐਰਕਾਂ ਦੋ ਸੂਟ ਉਹਨੂੰ ਵੀ ਦੇਣੇ ਹੀ ਲੈ ਕੇ, ਠੀਕ ਨੀ?
ਅੱਛਾ ਅੱਛਾ, ਕੋਈ ਗੱਲ ਨਹੀਂ, ਜੋ ਤੁਹਾਡਾ ਜੀ ਕਰੂਗਾ ਨਾ ਉਹ ਬਣਾ ਕੇ ਦਿਓ ਆਪਣੀ ਭੈਣ ਨੂੰ।
ਆਹੋ, ਧੀਆਂ ਨੂੰ ਵੀ ਆਸ ਹੀ ਹੁੰਦੀ ਆ, ਹਨਾ।
ਮੈਂ ਨਹੀਂ ਮਨਾ ਕਰਦੀ ਤੁਹਾਨੂੰ, ਮੈਂ ਤੇ ਆਪ ਨਾਲ ਜਾ ਜਾ ਕੇ ਚੀਜ਼ਾਂ ਬਣਾ ਕੇ ਦਿੰਨੀ ਆ।
ਹਾਂ ਹੂੰ ਹੂੰ ਹੂੰ
ਮੈਨੂੰ ਪਤਾ ਵਾ ਨਾ ਜਿੱਦਾਂ ਦਾ ਦਿਲ ਮੇਰਾ ਉਦਾਂ ਦਾ ਸਾਰੀਆਂ ਭੈਣਾਂ ਦਾ ਹੁੰਦਾ ਵਾ।
ਇਹ ਤੇ ਗੱਲ ਹੈਗੀ ਆ।
ਹੋਰ ਕੀ, ਭੈਣਾਂ ਨੂੰ ਤੇ ਉਹ ਹੱਥੀਂ ਦਿੱਤਾ ਹੀ ਲੱਲਣਾ ਵਿਚਾਰੀਆਂ ਨੇ, ਉਹਨਾਂ ਨੇ ਕਿਹੜਾ ਕੁਛ ਖੋਹ ਕੇ ਲੈ ਜਾਣਾ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਜੋ ਤੁਸੀਂ ਦੇ ਦੋਗੇ ਚੁੱਪ ਕਰਕੇ ਲੈ ਕੇ ਚਲ ਜਾਂਦੀਆਂ ਵਾ, ਕਿਹੜਾ ਮੂੰਹ ਮੰਗਦੀਆਂ ਕੁਛ।
ਹੂੰ ਹੂੰ ਆਹੋ, ਪਰ ਚੱਲ ਯਾਰ ਦਿਨ ਦਿਹਾੜ ਤੇ ਦਿੱਤਾ ਜਾਂਦਾ, ਅੱਗੋਂ ਪਿੱਛੋਂ ਕੌਣ ਪੈਸੇ ਵੰਡਦਾ ਫਿਰਦਾ ਵਾ।
ਆਹੋ, ਤੇ ਰੋਟੀ ਬਣੀ ਆ, ਚਾਹ ਵੀ ਬਣੀ ਆ, ਤੇ ਜੋ ਕਹੋ ਮੈਂ ਲਿਆ ਦਿੰਦੀ ਤੁਹਾਨੂੰ।
ਹੈਂ, ਠਹਿਰ ਕੇ ਖਾਂਦੇ ਆ, ਕੋਈ ਗੱਲ ਨਹੀਂ, ਮਾੜੀ ਜਿਹੀ ਭੁੱਖ ਭੱਖ ਲੱਗ ਲੈਂਦੇ।
ਅੱਛਾ ਅੱਛਾ, ਚਲੋ ਠੀਕ ਆ ਫਿਰ ਮੈਂ,
ਗਰਮੀ ਬੜੀ, ਸਾਰੇ ਦਿਹਾੜੀ ਪਾਣੀ ਪਾਣੀ ਪੀਂਦੇ ਲੰਘ ਜਾਂਦੀ ਆ।
ਆਹੋ ਤੇ ਮੈਂ ਭਾਂਡੇ ਮਾਂਜਦਾ, ਕਿੰਨੇ ਹੀ ਪਏ ਆ।
ਮਾਏ ਮਾਏ ਲਾ ਮਾਏ ਲਾ, ਜਿਸ ਤਰ੍ਹਾਂ ਮਰਜ਼ੀ ਹੈ ਨਾ, ਇਹ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਦੀ ਤੇ ਬੂਥਾ ਉਹਦਾ ਬਣਿਆ ਸੀ। ਚਲੋ ਗਾੜੀ ਪਤਾ ਲੱਗ ਜੂਗੀ ਬਣਦਾ ਮੌਸਮ ਦਾ।
ਪੁੱਤ ਪੜ੍ਹਨ ਡਿਆ ਵਾ?
ਸਕੂਲ ਦਾ ਕੰਮ ਹੀ ਉਹ ਡਿਆ ਸੀ ਕਰਨ ਮੈਂ।
ਅੱਛਾ ਅੱਛਾ ਠੀਕ ਆ।
ਹਾਂਜੀ।
ਸੋਹਣਾ ਸੋਹਣਾ ਲਿਖਿਆ ਕਰ, ਕਿੱਦਾਂ ਮੈਂ ਖਲਾਰਾ ਪਾਇਆ ਤੂੰ ਕਾਪੀ ਤੇ।
ਨਹੀਂ, ਖਲਾਰਾ ਨਹੀਂ ਆ, ਸੋਹਣਾ ਹੀ ਲਿਖੀਦਾ ਵਾ।
ਹਾਂ ਨਹੀਂ, ਉਹਦਾ ਲਿਖਾਈ ਤੇ ਤੇਰੀ ਸੋਹਣੀ ਆ, ਇੱਥੋਂ ਵੇਖ ਕਿੱਦਾਂ ਡਿਆ ਵਾ ਕਰਨ, ਗਾਂ ਬੁਲਾਵਾ ਨਾ ਨਾ ਲਾਇਆ ਕਰ।
ਉਹ ਗਲਤ ਹੋ ਗਿਆ ਸੀ, ਗਲਤ ਹੋ ਗਿਆ ਸੀ।
ਅੱਛਾ,
ਹੂੰ, ਦੱਸੋ ਤੁਸੀਂ।
ਦੱਸਣਾ ਕੀ ਆ, ਮੈਂ ਤਾਂ ਅੱਜ ਖੁਸ਼ ਹੀ ਬੜੀ ਆ। ਵੇਖਿਆ ਤੇਰਾ ਮਾਮਾ ਮਾਮੀ ਆਏ ਸੀ, ਕਿੰਨਾ ਚਾਅ ਦਿੱਤਾ।
ਉਹ ਮੈਂ ਆਪ ਵੇਖਣ ਡਿਆ ਹਾਂ, ਜਦੋਂ ਅਸੀਂ ਆਏ ਉਦੋਂ ਤੇ ਦਸ ਰੁਪਈਏ ਨਹੀਂ ਦਿੱਤੇ ਤੇ ਅੱਜ ਪੰਜ ਸੌ ਮੈਨੂੰ ਦੇ ਗਏ ਆ, ਤੇ ਤੁਹਾਨੂੰ ਕਿੰਨੇ ਦੇ ਕੇ ਗਏ ਆ?
ਪੰਜ ਸੌ ਹੀ ਪੁੱਤ ਮੈਨੂੰ ਦਿੱਤਾ ਵਾ।
ਬੱਲੇ।
ਚੱਲ ਪੁੱਤ, ਬੰਦਾ ਕੀ ਪਤਾ ਮਨ ਬਦਲ ਹੀ ਗਿਆ ਹੋਵੇ।
ਮੈਨੂੰ ਮੰਮੀ ਸਕੀਮ ਹੋਰ ਕੋਈ ਲੱਗਦੀ, ਇੰਨੀ ਛੇਤੀ ਮਨ ਨਹੀਂ ਮਿਲਣ ਵਾਲਾ।
ਉਹ ਕਿਹੜੀ ਸਕੀਮ ਵਾ, ਐਵੇਂ ਨਾ ਤੂੰ ਬਹੁਤਾ ਸੋਚਿਆ ਕਰ। ਤੇਰਾ ਮਾਮਾ ਵਾ, ਪਤਾ ਕਿੰਨਾ ਚੰਗਾ ਵਾ, ਉਹ ਘਰੋਂ ਕਹਿ ਕੇ ਲਿਆ ਹੋਊਗਾ ਵੀ ਪੰਜ ਸੌ ਰੁਪਇਆ ਦੇਈ ਮੁੰਡੇ ਨੂੰ।
ਮੈਂ ਮਾਮੇ ਦੀ ਨੀ ਕੋਈ ਗੱਲ, ਕੋਈ ਗੱਲ ਹੋਣੀ ਆ, ਮੈਨੂੰ ਪਤਾ ਨਾ। ਅਸੀਂ ਉੱਥੇ ਰਹੇ ਹੀ, ਉੱਥੇ ਨਹੀਂ ਕਦੀ ਸਾਨੂੰ ਮੂੰਹ ਲਾਇਆ ਕਦੀ ਚੱਜ ਨਾਲ। ਇੰਨੀ ਛੇਤੀ ਮੋਹ ਕਿੱਥੋਂ ਆ ਗਿਆ?
ਚੱਲ
ਕੋਈ ਕੰਮ ਹੋਣਾ, ਇਦਾਂ ਤਾਂ ਨਹੀਂ।
ਪਤਾ ਨਹੀਂ ਪੁੱਤ, ਪਰ ਮੈਂ ਵੀ ਹੈਰਾਨ ਹੋ ਗਈ ਆ ਵੀ ਭਾਬੀ ਦਾ ਇੱਥੇ ਉਹਨੂੰ ਕਿੱਦਾਂ ਜੀ ਕਰ ਪਿਆ, ਤੇ ਨਾਲੇ ਖੁਸ਼ੀ ਬੜੀ ਸੀਗੀ। ਹੈਂ, ਮੈਨੂੰ ਆਂਦੀ ਨੇ ਖੇਚਲ ਕਾਲੀ ਕਰਨ ਡੇ ਜੇ, ਅਜੇ ਤੇ ਮੈਂ ਫਲੋੜੀਆਂ ਕੱਢੀਆਂ ਸੀਗੀਆਂ, ਅਜੇ ਤੇ ਮੈਂ ਪਕੌੜੇ ਕੱਢਣੇ, ਉਹ ਤੇ ਤੇਰੇ ਪਿਓ ਦੇ ਦਾਦੀ ਦੇ ਨਹੀਂ ਕੱਢੇ ਮੈਂ, ਤੇ ਉਹਨੇ ਫੇਰ ਮੈਨੂੰ ਗੁੱਸੇ ਹੋਣਾ ਵੀ ਕੱਲ ਸਾਰਾ ਦਿਨ ਡੀਕਦੀ ਰਹੀ ਤੇ ਹੁਣ ਫੇਰ ਪਕੌੜੇ ਕੱਢਣ ਡੈ ਪਈ ਆ।
ਹੂੰ ਹੂੰ ਫੁੱਲਵੜੀਆਂ ਕੱਢੀਆਂ ਸੀ?
ਫਲੋੜੀਆਂ ਕੱਢ ਕੇ ਖਵਾਲੀਆਂ ਸੀ ਫਿਰ ਮੈਂ, ਠੀਕ ਵਾ ਨਾ?
ਅੱਛਾ।
ਆਹੋ।
ਕੀ ਪਤਾ ਗੱਲ ਉੱਤੇ ਕਰਦੀ ਆ, ਲੈ ਫੁੱਲ ਬੜੀਆਂ ਕੱਢੀਆਂ।
ਚੱਲ ਕੋਈ ਨਹੀਂ, ਮੇਰੇ ਸਾਹਮਣੇ ਤੇ ਨਹੀਂ ਕੀਤੀ ਕੋਈ ਵੀ। ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਵੀ ਚੱਲ ਮੇਰਾ ਭਰਾ ਭਰਜਾਈ ਤੇ ਆਏ, ਠੀਕ ਵਾ ਨਾ? ਮੈਨੂੰ ਹੋਰ ਨਹੀਂ ਕੁਛ ਵੀ ਚਾਹੀਦਾ, ਮੈਨੂੰ ਨਹੀਂ ਮਤਲਬ ਇਹਦੀ ਕਿਸੇ ਗੱਲ ਨਾਲ ਵੀ। ਚੱਲ ਇੰਨਾ ਕੁ ਆ ਜਾ ਕਰਨ, ਮਹੀਨੇ ਬਾਅਦ ਫੇਰਾ ਪਾ ਲਿਆ ਕਰਨ, ਬੜਾ ਵਾ।
ਮੈਨੂੰ ਤਾਂ ਆਪ ਬੜੀ ਖੁਸ਼ੀ ਹੋਈ, ਮੈਂ ਕਿਹਾ ਚੱਲ ਆਏ ਆ।
ਹੂੰ।
ਸੁਭਾਅ ਵੀ ਚਲੋ ਬੜਾ ਵਧੀਆ ਸੀਗਾ।
ਆਹੋ, ਚੱਲ ਕੋਈ ਨਾ, ਪੜ੍ਹ ਲਾ ਫਿਰ ਮੇਰਾ ਪੁੱਤ ਹੁਣ ਤੂੰ।
ਹੂੰ। ਉਦਣ ਕੀਤਾ ਸੀ ਪ੍ਰੋਗਰਾਮ ਚੰਗਾ ਵਧੀਆ, ਉਦੋਂ ਆਏ ਨਹੀਂ।
ਆਹੋ, ਉਦੋਂ ਆਏ, ਉਦੋਂ ਤੇਰੀ ਭੂਆ ਆ ਗਈ, ਉਹ ਉਹਨਾਂ ਦੇ ਕਰਮਾਂ ਵਿੱਚ ਹੀ।
ਹੁਣ ਕੀ ਪਤਾ ਹੁਣ ਕੀ ਪਤਾ ਮਾਮੀ ਗੱਲਾਂ ਕਰਦੀ ਹੋਏ ਜਾ ਕੇ ਮਾਮੇ ਨੂੰ ਕਿ ਫੁੱਲ ਬੜੀਆਂ ਮਾਰੀਆਂ ਤੇ।
ਚੱਲ ਚੱਲ ਕੋਈ ਨਹੀਂ, ਕਰਦੀ ਤੇ ਕਰਦੀ ਰਵੇ, ਕਰ ਲੈਂਦੇ ਗੱਲਾਂ, ਉਹਨੇ ਕਿਹੜੀਆਂ ਨਵੀਆਂ ਕਰਨੀਆਂ ਵਾ।
ਚਲੋ ਕੋਈ ਨਾ। ਆਹੋ।
ਪੜ੍ਹ ਤੂੰ ਆਰਾਮ ਦੇ ਨਾਲ, ਤੂੰ ਨਾ ਹਿੱਸਾ ਲਿਆ ਕਰ ਵੱਡਿਆਂ ਦੀਆਂ ਗੱਲਾਂ 'ਚ ਬਹੁਤਾ।
ਤੇ ਪਾਪਾ ਕਹਿੰਦੇ ਆ?
ਮੈਂ ਪਾਪਾ ਵੱਲ ਵੇਖਣ ਲੱਗੀ ਆ, ਮੈਂ ਰੋਟੀ ਦੇਵਾਂ ਉਹਨਾਂ ਨੂੰ ਜਾ ਕੇ।
ਅੱਛਾ, ਚਲੋ ਠੀਕ ਹੈ।
ਉਹ ਜੀਵਨ, ਉਹ ਕਿੱਥੇ ਆ?
ਤੁਹਾਡੇ ਵੱਲ ਹੀ ਆਉਣ ਡਈ ਆ, ਦੱਸੋ।
ਉਹ ਮੇਰੀ ਗੱਲ ਸੁਣ, ਉਹ ਤੂੰ ਭਰਾ ਭਰਜਾਈ ਦੀ ਖੁਸ਼ੀ ਦੇ ਵਿੱਚ ਮੈਨੂੰ ਭੁੱਲ ਹੀ ਗਈ ਹੈ।
ਹਾਏ ਹਾਏ, ਤੁਹਾਨੂੰ ਕਿੱਦਾਂ ਭੁੱਲ ਗਈ ਆ ਮੈਂ?
ਹੈਂ?
ਮੈਂ ਤਾਂ ਉਹਦੇ ਲਾਗੇ ਬੈਠੀ ਸੀ, ਅੰਦਰੋਂ ਪੜ੍ਹਨ ਡਿਆ ਸੀਗਾ।
ਮੈਂ ਕਦੋਂ ਦਾ ਬੈਠਾ, ਮੈਂ ਚੱਲ ਰੋਟੀ ਦਿੰਦੀ ਹੈ।
ਰੋਟੀ ਦੇਣ ਲੱਗੀ ਸੀ ਮੈਂ, ਮੈਂ ਤਾਂ ਮੁੰਡੇ ਲਾਗੇ ਬਹਿ ਗਈ ਦੋ ਮਿੰਟ, ਤੇ ਉਹਨੂੰ ਪੁੱਛਣ ਡਈ ਸੀ ਮੈਂ, ਤੇ ਉਹ ਬੜਾ ਖੁਸ਼ ਹੋਣ ਡਿਆ ਸੀ, ਮੰਮੀ ਮੈਨੂੰ ਪੰਜ ਸੌ ਰੁਪਇਆ ਦੇ ਗਈ ਮਾਮੀ। ਤੇ ਮੈਂ ਕਿਹਾ ਚੱਲ ਸ਼ੁਕਰ ਕਰ ਦੇ ਗਈ ਆ ਤੇ ਠੀਕ ਵਾ ਨਾ।
ਇਹ ਵਾਕਿਆ ਗੱਲ ਤੇ ਠੀਕ ਹੀ ਹੈ।
ਆਹੋ, ਐਰਕੀ ਤੇ ਮੇਰੀ ਭਰਜਾਈ ਦਾ ਕੁਛ ਮੂਡ ਬਦਲਿਆ ਬਦਲਿਆ ਲੱਗਣ ਡਿਆ ਸੀਗਾ।
ਹੈਂ?
ਆਹੋ, ਮੈਨੂੰ ਤੇ ਆਪ ਯਕੀਨ ਨਹੀਂ ਸੀ ਆਉਣ ਡਿਆ ਵੀ ਉਹੀ ਆ।
ਉਹ ਚੱਲ ਚੰਗਾ, ਕਿਤੇ ਮਨ ਮੇਰ ਪੈ ਗਈ ਹੋਣੀ ਹੈ ਜੀਵਨ।
ਮੈਨੂੰ ਤਾਂ ਲੱਗਦਾ ਕਿਤੇ ਮਨ ਮਿਹਰ ਪੈ ਗਈ ਆ, ਪਰ ਜਿੱਦਾਂ ਵੀ ਆ ਨਾ, ਪਰ ਮੈਨੂੰ ਚਾਅ ਬੜਾ ਚੜਿਆ।
ਆਹੋ, ਠੀਕ ਨੀ? ਹੈਂ?
ਧੀਆਂ ਬਸ ਇਹੋ ਹੀ ਵਹਿੰਦੀਆਂ ਰਹਿੰਦੀਆਂ ਵੀ ਸਾਡਾ ਭੈਣ ਭਰਾ ਕੋਈ ਆਵੇ। ਪਤਾ ਕੀ ਗੱਲ ਆ, ਸਹੁਰਿਆਂ ਦੇ ਘਰ ਜੇ ਭੈਣ ਭਰਾ ਫੇਰਾ ਮਾਰਦਾ ਰਵੇ ਨਾ ਤੇ ਇੱਜ਼ਤ ਵੱਧਦੀ ਆ ਧੀਆਂ ਦੀ।
ਆਹੋ ਹੂੰ ਆਹੋ, ਇਹ ਤੇ ਗੱਲ ਹੈਗੀ ਆ।
ਆਹੋ, ਸਾਰਿਆਂ ਨੂੰ ਪਤਾ ਹੁੰਦਾ ਵੀ ਇਹਦੇ ਪਿੱਛੇ ਹੈਗੇ ਆ, ਆਉਂਦੇ ਆ, ਠੀਕ ਵਾ ਨਾ?
ਹੂੰ, ਬਿਲਕੁਲ ਬਿਲਕੁਲ ਹਾਂ।
ਨਹੀਂ ਤੇ ਤੁਸੀਂ ਵੀ ਮੈਨੂੰ ਮਿਹਣੇ ਮਾਰਨ ਡੈ ਪੈਂਦੇ, ਤੁਸੀਂ ਕਿਹੜੇ ਘੱਟ ਜੇ।
ਮੇਰੀ ਗੱਲ ਸੁਣ, ਮੇਰੇ ਸੱਚੇ ਮਾਰਨਾ ਵਾ, ਠੀਕ ਨੀ?
ਆਹ, ਸੱਚੇ ਮਾਰਦੇ ਜੇ ਤੁਸੀਂ। ਤੁਸੀਂ ਝੱਟ ਇੰਨੀਆਂ ਗੱਲਾਂ ਕਰਤੀਆਂ ਸੀ ਮੈਨੂੰ ਉਦਣ, ਆਏ ਨੇ ਤੇਰੇ ਭਰਾ ਨਹੀਂ ਆਇਆ, ਤੇਰੀ ਭਰਜਾਈ ਨਹੀਂ ਆਈ, ਮੈਂ ਇੰਨਾ ਖਰਚਾ ਕਰਤਾ।
ਕਰਦੀਆਂ ਸੀ ਇੱਥੇ ਤੈਨੂੰ ਦੱਸ।
ਚੱਲ ਜੇ ਉਹ ਨਹੀਂ ਆਏ, ਤੁਹਾਡੇ ਆ ਗਏ ਸੀ ਨਾ, ਭੈਣ ਤੁਹਾਡੀ ਆ ਗਈ ਸੀਗੀ, ਤੇ ਜੇ ਮੈਂ ਕੁਛ ਬਣਾਇਆ ਸੀ ਤੇ ਉਹਨਾਂ ਨੇ ਖਾ ਲਿਆ, ਮੂੰਹ 'ਚ ਪਿਆ ਨਾ ਕਿਤੇ ਸੁੱਟਿਆ ਤੇ ਨਹੀਂ ਨਾ। ਤੇ ਤੁਸੀਂ ਮੈਨੂੰ ਇੰਨੀਆਂ ਗੱਲਾਂ ਸੁਣਾਈਆਂ ਕਿਤੇ ਗੱਲ ਨਹੀਂ ਕਰਨ ਵਾਲੀ।
ਇੱਕ ਮੇਰੀ ਗੱਲ ਸੁਣ ਲਾ, ਸਭ ਤੋਂ ਮਾੜੀ ਡੀਕ ਹੁੰਦੀ ਹੈ।
ਚੱਲ ਡੀਕ ਤੇ ਮਾੜੀ ਸੀ, ਤੁਹਾਨੂੰ ਕੀ ਪਤਾ ਮੈਂ ਘੱਟ ਦੁਖੀ ਉਦਣ? ਔਂਤਰਾ ਮੇਰਾ ਤਾਂ ਦਿਨ ਹੀ ਨਹੀਂ ਸੀ ਲੰਘਦਾ। ਪਤਾ ਮੇਰੇ ਦਿਲ ਤੇ ਕੀ ਬੀਤਦੀ, ਜੇ ਕਿਤੇ ਉਦਣ ਭੈਣ ਜੀ ਨਾ ਨਾ ਆਵੇ ਤੇ ਮੇਰਾ ਉਦਣ ਬੜਾ ਬੁਰਾ ਹਾਲ ਹੋਣਾ ਸੀ।
ਤੇਰੇ ਹੁੰਦਿਆਂ
ਉਹ ਤੇ ਸ਼ੁਕਰ ਆ ਕਿਤੇ ਭੈਣ ਜੀ ਦਾ ਜਿਹੜੀ ਵਿਚਾਰੀ ਆ ਗਈ ਉਦਣ, ਠੀਕ ਆ ਨਾ?
ਤੇਰੇ ਹੁੰਦਿਆਂ ਉਦੋਂ ਗੁਰਦਾਸਪੁਰੋਂ ਫੋਨ ਆਇਆ ਸੀ ਮੁੰਡੇ ਇੱਕ ਦਾ ਵੀ ਮੈਨੂੰ ਕੰਮ ਆ, ਤੇ ਮੈਂ ਤੇਰੇ ਉਹਦੇ ਕਰਕੇ ਸਾਰਾ ਇੱਥੇ ਬੈਠਾ ਰਿਹਾ ਮੁੜ ਕੇ।
ਹੂੰ। ਅੱਛਾ ਅੱਛਾ। ਚੱਲ ਕੋਈ ਗੱਲ ਨਹੀਂ, ਹੁਣ ਉਹ ਗੱਲ ਬਾਰ-ਬਾਰ ਕਰੀ ਜਾਣੀ ਆ। ਲਿਆਵਾਂ ਰੋਟੀ ਫਿਰ ਮੈਂ?
ਚੱਲ ਆ।
ਆਹੋ, ਬੈਠੋ ਤੁਸੀਂ, ਲਿਆਉਣੀ ਆ ਮੈਂ।
ਜਨਾਨੀਆਂ ਵੀ ਨਾ ਭੈਣ ਭਰਾ ਘਰੋਂ ਹੋ ਗਏ ਚਲ ਜੇ, ਮੁੜ ਕੇ ਕਿਸੇ ਦੇ ਵੱਲ ਵੇਂਦੀਆਂ ਨਹੀਂ ਵੀ ਰੋਟੀ ਇਹਨੇ ਖਾਧੀ ਹੈ ਕਿ ਜਾਂ ਨਹੀਂ ਖਾਧੀ, ਵੀ ਜਾ ਕੇ ਇਹਨੂੰ ਰੋਟੀ ਫੜਾਉਣੀ ਹੈ ਮੁੜ ਕੇ। ਇੰਨਾ ਚਾਅ ਹੁੰਦਾ ਹੈ ਪੇਕਿਆਂ ਦਾ। ਚਲੋ ਕੋਈ ਗੱਲ ਨਹੀਂ।
ਬੜਾ ਗਏ ਸੀ ਭੱਜੇ ਭੈਣ ਕੋ ਲੈ ਕੇ, ਚੱਲੀਏ ਉੱਥੇ, ਚੱਲੀਏ ਉੱਥੇ। ਭੈਣ ਨੇ ਕੀ ਕੀਤਾ? ਅੰਤਰੀਆਂ ਸੜੀਆਂ ਫੁੱਲ ਬੜੀਆਂ ਮੱਥੇ ਮਾਰੀਆਂ, ਕੱਖ ਵੀ ਨਾ ਸਰਿਆ ਉਹਦੇ ਕੋ। ਮੁੰਡਾ ਵੀ ਕਰੀ ਜਾਂਦਾ ਸੀ, ਭੂਆ ਨੇ ਨਾ ਤਿਆਰੀਆਂ ਕੀਤੀਆਂ ਵਾ। ਮੈਂ ਕਹਾਂ ਖੁਰੇ ਕਿੱਡਾ ਕੁ ਹਲਵਾਈ ਡਾਇਆ ਭੂਆ ਨੇ, ਜਿਹੜੀਆਂ ਉਹਨੇ ਤਿਆਰੀਆਂ ਕੀਤੀਆਂ ਵਾ, ਚੱਲ ਜਾ ਕੇ ਹੋਈ ਆਉਂਦੀ ਆ। ਜੇ ਪਿਓ ਵਾ ਉਹ ਨਾ ਮੈਨੂੰ ਖਲੋਣ ਦਵੇ, ਜੇ ਪੁੱਤ ਵਾ ਤੇ ਉਹ ਨਾ ਖਲੋਣ ਦਵੇ। ਮੈਂ ਕਿਹਾ ਚੱਲ ਹੋਈ ਆਉਂਦੀ ਆ। ਹੱਦ ਹੀ ਹੋ ਗਈ ਇਹਨਾਂ ਦੋਵਾਂ ਵਾਲੀ। ਅੰਤਰਾ ਜਿੱਦਾਂ ਗਏ, ਚਾਹ ਦਾ ਘੁੱਟ ਪੀਤਾ ਤੇ ਚੁੱਪ ਕਰਕੇ ਘਰ ਆ ਗਏ। ਹਜ਼ਾਰ ਰੁਪਈਆ ਵੀ ਖੂਹ 'ਚ ਹੀ ਸੁੱਟਣ ਵਾਲੀ ਗੱਲ ਕੀਤੀ। ਹੱਦ ਹੋ ਗਈ ਇਹਨਾਂ ਵਾਲੀ ਤੇ।
ਰਮਨ, ਕੀ ਕਰੀ ਜਾਣ ਡਈ ਆ?
ਕਰਨਾ ਮੈਂ ਕੀ ਆ, ਤੁਹਾਡੀ ਭੈਣ ਨੇ ਜੋ ਖਵਾਲਿਆ ਪਿਆਲਿਆ ਉਹੀ ਗੱਲਾਂ ਡਈਆਂ ਕਰਨ।
ਬਾਊ, ਭੈਣ ਹੀ ਵਿਚਾਰੀ ਤੇ ਜਿੰਨੇ ਜੋਗੀ ਹੈਗੀ ਉਹਨੇ ਕੀਤਾ ਹੀ ਆ।
ਕੀ ਕੀਤਾ ਉਹਨੇ?
ਕੀ ਨੀ ਕੀਤਾ? ਚਾਹ ਪਿਆਈ ਆ, ਫੁੱਲ ਵੜੀਆਂ ਗਾੜੀ ਰੱਖੀਆਂ, ਹੋਰ ਉਹ ਕੀ ਰੱਖਦੀ ਤੇਰੇ ਗਾੜੀ?
ਚਾਹ ਪਿਆਈ ਆ। ਹਾਏ, ਫੁੱਲ ਬੜੀਆਂ ਕੱਲੀਆਂ ਹੁੰਦੀਆਂ ਵਾ।
ਤੇ ਕੀ ਰੱਖ?
ਇੱਥੇ ਆਵੇ ਤਾਂ ਤੁਸੀਂ ਆਂਦੇ ਆ ਵੀ ਲੈ ਆਈਏ ਤੇ ਆ ਵੀ ਲੈ ਆਈਏ। ਆ ਮੁੰਡਾ ਸਾਡਾ ਨਾ ਰਹੀ ਆ ਪੰਜ ਛੇ ਦਿਨ, ਟੰਗਣਾ ਉਹਦੇ ਮੁੰਡੇ ਨੂੰ ਮਗਰ ਤੇ ਚੱਲ ਅੱਡੇ ਤੇ, ਟੰਗਣਾ ਉਹਨੂੰ ਮਗਰ ਤੇ ਚੱਲ ਅੱਡੇ ਤੇ। ਕਦੀ ਉਹਨੂੰ ਬਰਗਰ ਖਵਾ ਲਿਆ, ਕਦੀ ਉਹਨੂੰ ਕੁਛ ਖਵਾ ਲਿਆ। ਆਪ ਨਾ ਉਹਨਾਂ ਨੂੰ ਦਿਖਿਆ ਵੀ ਖਾ ਕੇ ਆਉਂਦੇ ਰਹੇ ਉੱਥੋਂ।
ਓਏ ਰਮਨ, ਉਹ ਤੇ ਨਿਆਣਾ ਸੀ ਤੇ ਨਾਨਕੇ ਆਇਆ ਸੀ ਤੇ ਅਸੀਂ ਤੇ ਭੈਣ ਜੀ ਕੋ ਗਏ ਸੀ, ਪ੍ਰਾਹੁਣੇ ਥੋੜੇ ਸੀ ਭੈਣ ਦਾ।
ਵੇਖਾਂ ਤੇ ਫੇਰ ਨਹੀਂ, ਅਸੀਂ ਨਹੀਂ ਪ੍ਰਾਹੁਣੇ, ਅਸੀਂ ਕਿਹੜੇ ਰੋਜ਼ ਤੁਰੇ ਆ? ਕਿਤੇ ਛੇ ਛਮਾਈ ਤੇ ਜਾਣਾ ਹੁੰਦਾ ਵਾ ਅੱਗੇ।
ਉਹ ਰਮਨ ਵਿਚਾਰੀ ਨੇ ਬਥੇਰਾ ਤੇਰੇ ਹੁੰਦਿਆਂ ਵੀ ਆਪਣਾ ਘਰ ਬਾਰ ਬਣਾਇਆ, ਏਸੀ ਉਸੀ ਲਵਾਇਆ ਉਹਨੇ ਵਿਚਾਰੀ ਨੇ। ਤੂੰ ਇੱਥੋਂ ਨਿਆਣੇ ਉਹਦੇ ਏਸੀ ਚੋਂ ਕੱਢਤਾ ਸੀ।
ਨਹੀਂ, ਏਸੀ ਲਵਾਉਣ ਨੂੰ ਉਹਦੇ ਕੋਲ ਪੈਸੇ ਹੈਗੇ ਸੀ, ਸਮੋਸਿਆਂ ਜੋਗੇ ਪੰਜਾਹ ਰੁਪਈਏ ਨਹੀਂ ਉਹਦੇ ਕੋਲ ਹੈਗੇ ਵੀ ਮੈਂ ਸਮੋਸੇ ਹੀ ਅੰਤਰੇ ਸੜੇ ਮੰਗਾ ਲਾਂ। ਉਹ ਫੁੱਲ ਵੜੀਆਂ ਰੱਖੀਆਂ, ਜਦੋਂ ਜਾਓ ਕੱਢ ਕੇ ਗਾੜੀ ਰੱਖ ਦਿੰਦੀ ਆ।
ਰਮਨ, ਤੂੰ ਤੇ ਉਹ ਜਨਾਨੀ ਵਾਲੀ ਗੱਲ, ਤੁਹਾਨੂੰ ਤੇ ਖਾਣ ਦਾ ਹੀ ਆ।
ਤੇ ਜਦੋਂ ਉਹਨੂੰ ਖਾਂਦਾ ਫਿਰ ਸਾਨੂੰ ਨਹੀਂ ਖਾਂਦਾ ਹੋਣਾ? ਖਵਾਲਦੇ ਨਹੀਂ ਅਸੀਂ?
ਨਹੀਂ ਤਾਂ ਕੀ ਉਹਨੂੰ ਖਵਾ ਲਿਆ ਤੂੰ?
ਭੁੱਖੀ ਗਈ ਇੱਥੋਂ। ਅਸੀਂ ਤਾਂ ਜਾਂਦੇ ਘੜੀ ਦੀ ਘੜੀ, ਤੇ ਜਦੋਂ ਆਣ ਕੇ ਦਸ ਦਸ ਦਿਨ ਡੇਰੇ ਲਾਉਣੇ ਆ ਨਾ, ਫਿਰ ਉਦਾਂ ਦਾ ਹੀ ਖਵਾਲਿਆ ਜਾਂਦਾ ਹੁੰਦਾ ਵਾ ਜਿੱਦਾਂ ਦਾ ਮੈਂ ਖਵਾਲਿਆ ਵਾ।
ਨਹੀਂ, ਡੇਰੇ ਉਹਨੇ ਕਦੇ ਲਾ ਲਏ? ਹੁੰਦਾ ਹੀ ਆ ਵੀ ਮਾਂ ਪਿਓ ਮਰ ਗਿਆ ਤੇ ਚਲੋ ਪੇਕੇ ਰਹਿਣ ਨੂੰ ਦਿਲ ਕਰਦਾ ਹੀ ਆ।
ਮੇਰੀ ਗੱਲ ਸੁਣੋ, ਅਜੇ ਸਭ ਕੁਝ ਅੱਖੀਂ ਵੇਖ ਆਏ ਜੇ ਵੀ ਉਹਨੇ ਕੀ ਸੇਵਾ ਕੀਤੀ, ਫੇਰ ਵੀ ਉਹਦੇ ਜੱਸ ਗਈ ਜਾਂਦੇ ਜੇ। ਮੈਂ ਗਲਤ ਫੇਰ ਵੀ ਆ? ਹੱਦ ਹੀ ਹੋ ਗਈ ਤੁਹਾਡੇ ਵਾਲੀ ਤੇ ਉਹੀ।
ਨਹੀਂ, ਤੂੰ ਹੈ ਹੀ ਗਲਤ ਵਾਂ ਤੇ ਫਿਰ ਗਲਤ ਵਾਂ।
ਮੈਂ ਨਹੀਂ ਠੀਕ ਹੋਣਾ, ਮੈਂ ਗਲਤੀ ਰਹਿਣਾ ਸਾਰੀ ਉਮਰ। ਭੈਣ ਤੁਹਾਡੀ ਠੀਕ ਰਹਿਣੀ ਤੁਹਾਡੇ ਕਾਗਜ਼ਾਂ ਵਿੱਚ।
ਉਹ ਤੇ ਪਿਓ ਪਤਾ ਘਰ ਹੈ ਨਹੀਂ ਤੇ ਉਹ ਵਿਚਾਰੀ ਕੀ ਮੰਗਾਉਂਦੀ?
ਮੰਗਾਉਣਾ ਕੀ ਸੀ? ਉਦਾਂ ਤਾਂ ਆਂਦੀ ਵੀ ਆਂਢ ਗੁਆਂਢ ਨਾਲ ਮੇਰੀ ਬੜੀ ਬਣੀ ਆ, ਲਾਗੋਂ ਕਿਸੇ ਨੂੰ ਬੰਦਾ ਆਵਾਜ਼ ਮਾਰ ਲੈਂਦਾ ਵੀ ਰਿਸ਼ਤੇਦਾਰ ਆਏ ਤਾਂ ਆਹ ਚੀਜ਼ ਮੈਨੂੰ ਫੜ ਕੇ ਲਿਆ ਦਿਓ, ਪਰ ਮੰਗਾਉਣੀ ਹੋਵੇ ਤਾਂ ਤਾਂ ਕਿਸੇ ਨੂੰ ਆਵਾਜ਼ ਮਾਰੇ ਨਾ। ਉਹਨੇ ਤਾਂ ਸਾਰਨਾ ਹੀ ਫੁੱਲਵੜੀਆਂ ਨਾਲ ਹੀ।
ਨਹੀਂ, ਮੇਰੀ ਗੱਲ ਸੁਣ, ਜੇ ਅਸੀਂ ਚੱਲ ਗਏ ਆ ਤੇ ਉਹ ਗਲੀਆਂ 'ਚ ਨਾ ਭੱਜੀ ਫਿਰਦੀ ਵੀ ਮੇਰਾ ਭਰਾ ਤੇ ਭਰਜਾਈ ਆਏ ਤੇ ਉਹਨਾਂ ਨੂੰ ਚੀਜ਼ਾਂ ਲਿਆ ਕੇ ਦਿਓ।
ਤੇ ਜਦੋਂ ਉਹ ਆਉਂਦੀ ਆ ਉਦੋਂ ਕਿੱਦਾਂ ਭੱਜੇ ਫਿਰਦੇ ਜੇ?
ਉਦੋਂ ਤਾਂ ਪਿਓ ਪੁੱਤ ਪੈਰੀਂ ਜੁੱਤੀ ਨਹੀਂ ਜੇ ਪਾਉਂਦੇ।
ਉਹ ਤੇ ਅਸੀਂ ਆਉ- ਆਉਂਦੀ ਆ ਤੇ ਅਸੀਂ ਘਰੋਂ ਬੈਠੇ ਹੁੰਦੇ ਆਉਂਦਿਆਂ ਨੂੰ।
ਵੇਖਾਂ ਬੈਠੇ ਹੁੰਦੇ ਆ, ਹਜ਼ਾਰ ਰੁਪਈਆ ਵੀ ਦੇ ਕੇ ਨਾ ਖੂਹ ਵਿੱਚ ਪਾਉਣ ਵਾਲੀ ਗੱਲ ਕੀਤੀ। ਉਹਦਾ ਸੌਦਾ ਲਿਆਂਦੇ ਨਾ ਦਸ ਪੰਦਰਾਂ ਦਿਨ ਲੰਘਣੇ ਸੀ।
ਉਹ ਰਮਨ, ਅਵਲ ਤੇ ਤੂੰ ਜਾਂਦੀ ਨਹੀਂ, ਜੇ ਤੈਨੂੰ ਮੈਂ ਲੈ ਗਿਆ ਤਾਂ ਸੌ ਸੌ ਤੂੰ ਗੱਲ ਭੈਣ ਨੂੰ ਕਰ ਛੜੀ ਆ।
ਸੱਚੀਆਂ ਕੀਤੀਆਂ, ਕੋਈ ਝੂਠੀ ਤੇ ਨਹੀਂ ਕੀਤੀ। ਜੇ ਰੋਟੀ ਬਣਾਉਣ ਲੱਗੀ, ਮਸਰਾਂ ਦੀ ਦਾਲ ਮੱਥੇ ਮਾਰੀ ਅੰਤਰੀ। ਉਹ ਜਿਹੜੀ ਮਸਰਾਂ ਦੀ ਦਾਲ ਆ ਨਾ, ਬਿਮਾਰਾਂ ਦਾ ਖਾਣਾ ਵਾ। ਉਹ ਰਿੰਨ ਕੇ ਪਤਲੀ ਜੀ ਤੇ ਸਾਡੇ ਗਾੜੀ ਰੱਖਤੀ, ਉਹ ਖਾਣ ਗਏ ਸੀ। ਘਰ ਨਹੀਂ ਮਿਲਦੀ ਉਹ? ਮੈਨੂੰ ਦੱਸਦਾ, ਮੈਂ ਘਰੇ ਬਣਾ ਦਿੰਦੀ ਤੁਹਾਨੂੰ।
ਨਹੀਂ ਤੇ ਹੋਰ ਤੇਰੇ ਕੀ ਬਣਾਉਂਦੀ ਆ ਪਨੀਰ?
ਪਨੀਰ ਉਹਨੇ ਬਣਾਉਣਾ ਸੀਗਾ ਮੇਰੇ ਵਾਸਤੇ।
ਜੇ ਅਸੀਂ ਉਹਨੂੰ ਦੱਸ ਕੇ ਜਾਂਦੇ ਤੇ ਵਿਚਾਰੀ ਰੋਟੀ ਦਾ ਪ੍ਰੋਗਰਾਮ ਕਰਦੀ। ਅਸੀਂ ਤੇ ਗਏ ਉਹਨੂੰ ਇਦਾਂ ਹੀ ਦੱਸਿਆ ਬਗੈਰ ਹੀ।
ਜਿੰਨੇ ਨਾ ਪ੍ਰੋਗਰਾਮ ਕਰਨਾ ਹੋਵੇ ਨਾ, ਉਹ ਮਿੰਟੋ ਮਿੰਟ ਹੀ ਬਣਾ ਲੈਂਦਾ। ਅੱਜ ਕੱਲ ਕਿਹੜੀ ਚੁੱਲ੍ਹਿਆਂ 'ਚ ਅੱਗ ਬਾਲਣੀ ਹੁੰਦੀ ਆ ਵੀ ਟਾਈਮ ਲੱਗਦਾ ਵਾ? ਇੰਡਕਸ਼ਨ ਰੱਖੇ ਲੋਕਾਂ ਨੇ, ਗੈਸ ਕੋਲ ਵਾ, ਤਿੰਨ ਤਿੰਨ ਚੀਜ਼ਾਂ ਦੀ ਇੱਕੋ ਵਾਰ ਰੱਖੀਏ ਤਾਂ ਬਣ ਜਾਂਦੀਆਂ।
ਓਏ ਰਮਨ, ਤੇ ਹੁਣ ਗੈਸ ਉਹਦਾ ਮੁੱਕਾ ਹੋਊਗਾ ਵਿਚਾਰੀ ਦਾ।
ਉਹਦਾ ਮੁੱਕਾ ਹੀ ਰਹਿਣਾ ਵਾ, ਉਹਦਾ ਨਹੀਂ ਪੂਰਾ ਹੋਣਾ। ਭਰਾ ਕੇ ਦੇ ਆਇਆ ਕਰੋ ਤੁਸੀਂ, ਚੰਗਾ।
ਉਹ ਜਾਗਾ ਤੇ ਜੇ ਮੈਨੂੰ ਦੱਸਦੀ ਤੇ ਮੈਂ ਭਰਾ ਕੇ ਦੇ ਵੀ ਆਉਣਾ ਸੀ।
ਐਨੇ ਆਹੋ, ਹਾਂ ਤੇ ਹੇਜ ਬੜਾ ਆਉਂਦਾ ਵਾ। ਜੇ ਤੁਹਾਡਾ ਵੱਸ ਚੱਲੇ ਨਾ, ਸੌਦਾ ਸੂਤ ਸਾਰਾ ਉਹਦੇ ਘਰ ਇੱਥੋਂ ਹੀ ਜਾਵੇ। ਉਹ ਤੇ ਮੈਂ ਧਿਆਨ ਰੱਖਦੀ ਆ ਵੀ ਕਿੰਨੇ ਪੈਸੇ ਕਿੱਥੋਂ ਆਉਣ ਡੇ ਤੇ ਕਿੰਨੇ ਖਰਚਾ ਕਰਨ ਡਏ ਜੇ। ਜੇ ਨਾ ਹਿਸਾਬ ਨਾ ਨਾ ਰੱਖਾਂ, ਫੇਰ ਤੇ ਤੁਹਾਡਾ ਸਰਿਆ ਹੀ ਆ।
ਨਹੀਂ ਰਮਨ, ਉਹ ਨੰਗ ਬੈਠੀ ਆ ਵਿਚਾਰੀ ਆਪਣੇ ਘਰ।
ਨੰਗੀ ਆ, ਹੋਰ ਕੀ ਆ?
ਇਹ ਤਾਂ ਨਹੀਂ ਆ ਵੀ ਇੱਥੇ ਦਸ ਦਿਨ ਰਹਿ ਗਈ ਤੇ ਰੋਟੀ ਖਾਣ ਡਈ, ਆਪਣੇ ਘਰ ਵੀ ਖਾਂਦੇ ਸੀ ਉਹ।
ਉਹ ਜਿੱਦਾਂ ਦੀ ਰੋਟੀ ਖਾਣ ਡਈ ਆ ਨਾ, ਮੈਂ ਵੇਖ ਹੀ ਆਈ ਆ।
ਕੀ ਵੇਖ ਕੇ ਆਈ ਆ ਤੂੰ?
ਜੇ ਸਾਨੂੰ ਮਸਰਾਂ ਦੀ ਦਾਲ ਖਵਾਲੀ ਤਾਂ ਆਪ ਕੀ ਖਾਂਦੀ ਹੋਊਗੀ, ਮੈਨੂੰ ਨਹੀਂ ਪਤਾ।
ਮਸਰਾਂ ਦੀ ਦਾਲ ਚੱਲ ਖਾਂਦੇ ਤਾਂ ਹੈ ਨਾ ਆਪਣੇ ਘਰ।
ਇੱਥੇ ਮੁੰਡਾ ਆਇਆ ਸੀ ਪਠੋਰੂ ਜਿਹਾ ਤੇ ਰੋਜ਼ ਅੱਡੇ ਤੇ ਤੁਰਿਆ ਰਹਿੰਦਾ ਸੀਗਾ। ਆਪ ਨਹੀਂ ਪਤਾ ਵੀ ਅਸੀਂ ਵੀ ਆਏ ਗਏ ਦੀ ਕਿਸੇ ਦੀ ਸੇਵਾ ਕਰਨੀ ਆ। ਆਪ ਤੇ ਕਦੀ ਅੱਜ ਬਰਗਰ ਖਾਦੇ ਵੀਰ ਨੇ ਖਵਾਲੇ, ਬੜੇ ਸਵਾਦ ਸੀ। ਅੱਜ ਫਲਾਣੀ ਚੀਜ਼ ਖਾਧੀ, ਬੜੀ ਸਵਾਦ ਸੀ। ਸਵਾਦ ਲਾਉਣ ਦਾ ਹੀ ਪਤਾ ਵਾ। ਜੇ ਸੱਚੀਆਂ ਗੱਲਾਂ ਕਹੋ ਤੇ ਕਿੱਦਾਂ ਮਿਰਚਾਂ ਲੱਗਦੀਆਂ ਤੁਹਾਨੂੰ ਭੈਣ ਦੀਆਂ।
ਰਮਨ, ਨਹੀਂ ਤੂੰ ਬਰਗਰ ਮੈਂ ਖਵਾਲ ਤੇ ਤੇ ਤੂੰ ਕੀ ਖਵਾ ਲਿਆ?
ਮੈਂ ਸਭ ਕੁਝ ਖਵਾ ਲਿਆ ਸੀ।
ਹਾਂ, ਖਵਾ ਲਿਆ ਸੀ ਤੂੰ।
ਤੂੰ ਕੀ ਖਵਾ ਲਿਆ? ਦੋ ਚਾਰ ਦਿਨ ਦੇ।
ਉਹ ਦਸ ਦਿਨ ਰਹੀ ਤੇ ਤੂੰ ਮੰਜੇ ਤੋਂ ਨਹੀਂ ਉੱਠੀ।
ਮੇਰੀ ਸੁਣੋ ਗੱਲ, ਚਾਰ ਦਿਨ ਮੈਂ ਪਕਾ ਕੇ ਖਵਾ ਲਈਆਂ ਤੇ ਜਦੋਂ ਤਿੰਨ ਟਾਈਮ ਲੰਗਰ ਖਾਣਾ, ਗਰਮੀ ਤੇ ਗੋਡੇ ਗੋਡੇ ਸੀ, ਫਿਰ ਬੰਦੇ ਨੂੰ ਬਿਮਾਰ ਹੀ ਹੋਣਾ ਸੀ। ਪੱਕਦੀ ਇੰਨੀ ਵਾਰ ਰੋਟੀ?
ਨਹੀਂ, ਜੇ ਤੂੰ ਆਪਣੇ ਪੇਕੇ ਜਾਂਦੀ ਤੇ ਤੇਰੀ ਭਰਜਾਈ ਉੱਥੇ ਪੈਂਦੀ ਤੇ ਤੂੰ ਪ- ਪਕਾ ਕੇ ਖਾਂਦੀ।
ਮੇਰੀ ਗੱਲ ਸੁਣੋ, ਮੈਂ ਪੇਕੇ ਨਹੀਂ ਜਾਂਦੀ। ਮੈਨੂੰ ਪਤਾ ਵਾ ਵੀ ਗਰਮੀ ਦੇ ਵਿੱਚ ਮਹਾ ਆਪਣੀ ਪੱਕਦੀ ਆ। ਇਹ ਨਹੀਂ ਵੀ ਜਾ ਕੇ ਤਾਂ ਡੇਰਾ ਲਾ ਕੇ ਕਿਸੇ ਦੇ ਘਰ ਬਹਿ ਜਾਓ।
ਜਿੱਥੇ ਜਾਣਾ ਵਾ ਰਮਨ, ਉੱਥੇ ਦੋ ਦਿਨ ਤੇ ਲੱਗ ਹੀ ਜਾਂਦੇ ਆ।
ਦੋ ਦਿਨ ਲੱਗਦੇ, ਦਸ ਦਸ ਦਿਨ ਨਹੀਂ ਲੱਗਦੇ। ਉਹਨੂੰ ਤੇ ਇੰਨਾ ਨਹੀਂ ਸੀ ਵੀ ਘਰ ਵਾਲਾ ਮਗਰ ਛੱਡ ਕੇ ਆਈ ਆ, ਆਪਣੇ ਹੱਥ ਲੂੰਦਾ ਹੋਊਗਾ, ਉਹਨੇ ਵੀ ਲੰਗਰ ਪਾਣੀ ਖਾਣਾ। ਝੋਨਿਆਂ ਦੇ ਦਿਨ ਵਾ, ਕਿਤੇ ਪਾਣੀ ਵੀ ਲਾਉਣ ਜਾਣਾ ਪੈਂਦਾ। ਗੇਟ ਨੂੰ ਜਿੰਦਾ ਮਾਰਿਆ ਹੋਊ ਤੇ ਭਾਵੇਂ ਚੋਰ ਆਣ ਕੇ ਜਿਹੜੇ ਚਾਰ ਭਾਂਡੇ ਉਹ ਵੀ ਚੁੱਕ ਕੇ ਲੈ ਜਾਂਦੇ।
ਰਮਨ, ਉਹਨਾਂ ਦਾ ਸਾਂਝਾ ਘਰ ਵਾ।
ਆ ਸਾਂਝਾ ਘਰ ਵਾ ਉਹਨਾਂ ਦਾ। ਸੱਸ ਉਹਦੀ ਤਾਂ ਵੜਦੀ ਨਹੀਂ ਇਹਦੇ ਵੱਲ, ਦਰਾਣੀ ਇਹਦੀ ਵੱਲ ਹੀ ਰਹਿੰਦੀ ਆ। ਸਾਂਝਾ ਘਰ ਵਾ। ਹਾਂ, ਚਲਾਕੀਆਂ ਨਾ ਘੱਟ ਹੀ ਮਾਰਿਆ ਕਰੋ, ਮੈਨੂੰ ਸਾਰਾ ਪਤਾ ਵਾ। ਮੈਂ ਪਹਿਲੀ ਵਾਰ ਨਹੀਂ ਗਈ ਵੀ ਮੈਂ ਪਹਿਲੀ ਵਾਰ ਵੇਖ ਕੇ ਆਈ ਆ।
ਉਹ ਰਮਨ, ਮੇਰੀ ਗੱਲ ਸੁਣ, ਹੁਣ ਲਾਗੇ ਤਾਂ ਉਹਨਾਂ ਦੇ ਵਿੱਚ ਤਾਂ ਕੰਧ ਹੀ ਆ ਤੇ ਰੋਟੀ ਪਕਾ ਕੇ ਉੱਤੋਂ ਦੀ ਫੜਾ ਦਿੰਦੀਆਂ ਹੋਣਗੀਆਂ ਕਿ ਤੈਨੂੰ ਉੱਥੇ ਫੋਨ ਕਰਕੇ ਦੱਸਿਆ ਕਰਨਾ ਵੀ ਅਸੀਂ ਲੱਗੇ ਆਪਾਂ ਰੋਟੀ ਪਕਾਉਣ ਉਹਨੂੰ।
ਰੋਜ਼ ਰੋਜ਼ ਨਹੀਂ ਕੋਈ ਫੜਾਉਂਦਾ, ਰੋਜ਼ ਨਹੀਂ ਫੜਾਉਂਦਾ, ਇੱਕ ਦੋ ਦਿਨ ਹੀ ਕੋਈ ਫੜਾਉਂਦਾ ਹੁੰਦਾ ਰੋਟੀ।
ਆ ਫੜਾਉਂਦਾ ਵਾ ਇੱਥੇ।
ਆਹੋ, ਇਹ ਤਾਂ ਤੁਰੀ ਰਹਿੰਦੀ ਝੋਲਾ ਚੁੱਕ ਕੇ, ਇਹਦੀ ਕਿਹੜੀ ਗੱਲ ਆ? ਤੁਸੀਂ ਦੱਸੋ ਰੋਟੀ ਖਾਣੀ ਕਿ ਨਹੀਂ? ਤੁਹਾਨੂੰ ਲਿਆ ਕੇ ਦਵਾਂ ਕਿ ਜਾਂ ਭੈਣ ਦੀ ਨਹੀਂ ਰੱਜ ਕੇ ਆਏ ਜੇ?
ਤੇ ਰੋਟੀ ਖਵਾਲਤੀ ਆ, ਥੋੜੀ ਖਵਾਲੀ ਆ ਤੂੰ ਰੋਟੀ।
ਉਹ ਚੱਲ ਚੰਗਾ ਫਿਰ, ਜਦੋਂ ਭੁੱਖ ਲੱਗੂ ਦੱਸ ਦਿਓ।
ਹਾਂ। ਰੋਟੀ ਖਵਾਲਣ ਡਈ ਆ, ਸੌ ਸੌ ਗੱਲ ਭੈਣ ਨੂੰ ਘਰ ਛੱਡੀ ਆ ਤੇ ਰੋਟੀ ਲਿਆਵਾਂ ਮੈਂ।
ਚੰਗਾ। ਹਾਂ।
ਰੱਜ ਪੁੱਜ ਕੇ ਤੇ ਉੱਥੋਂ ਆਈ ਆ, ਹੋਰ ਕੀ ਖਾਣਾ ਹੁਣ ਤੂੰ?